ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਪਹੁੰਚੇ ਹਾਂ ਇਸ ਵੇਲੇ ਸਰਦਾਰ ਬਲਵਿੰਦਰ ਸਿੰਘ ਜੀ ਦੀ ਦੁਕਾਨ ਤੇ। ਸੋ ਕੱਲ ਜੋ ਹੈ ਦੁਪਹਿਰ ਦੇ ਕਰੀਬ ਤਿੰਨ ਸਾਢੇ ਤਿੰਨ ਵਜੇ ਜੋ ਹੈ ਇਹਨਾਂ ਨਾਲ ਜੋ ਘਟਨਾ ਵਾਪਰੀ ਹੈਗੀ, ਆਪਾਂ ਉਸ ਬਾਰੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਆਪਣਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ। ਬਲਵਿੰਦਰ ਸਿੰਘ ਜੀ, ਕੀ ਤੁਹਾਡੇ ਨਾਲ ਕੱਲ ਲੁੱਟਾ ਖੋਹ ਹੋਈ ਹੈ ਜਿਹੜੀ, ਉਹਦੇ ਬਾਰੇ ਸਾਨੂੰ ਪੂਰੀ ਜਾਣਕਾਰੀ ਦਿਓ।
ਲੁੱਟ ਖੋਹ ਏਦਾਂ ਵੀ ਮੈਂ ਤਲਵਾੜੇ ਆਉਣ ਡਿਆ ਸੀ,
ਕਿੰਨੇ ਕੁ ਵਜੇ ਦੀ ਗੱਲ ਹੈ ਤੇ ਕਿੱਥੋਂ ਤੁਸੀਂ ਆ ਰਹੇ ਸੀਗੇ, ਸਾਰਾ ਵੇਰਵਾ ਜਿਹੜਾ ਹੈਗਾ ਦੱਸੋ।
ਚਾਰ ਸਾਢੇ ਚਾਰ ਵਜੇ ਦਾ ਟਾਈਮ ਸੀ। ਮੈਂ ਆਹ ਦੁਪਹਿਰ ਸ਼ਾਮੀ ਤੇ ਮੈਂ ਇੱਥੋਂ ਆਪਣੇ ਘਰਦਿਆਂ ਨੂੰ ਛੱਡਣ ਗਿਆ ਸੀ ਤਲਵਾੜੇ, ਉੱਥੇ ਛੱਡ ਕੇ ਆਇਆ, ਮੈਂ ਵਾਪਸ ਆਉਣ ਡਿਆ ਸੀ।
ਦੁਪਹਿਰ ਦਾ? ਅੱਛਾ, ਸ਼ਾਮ ਦਾ। ਹੂੰ ਹੂੰ ਹੂੰ
ਤੇ ਜਦੋਂ ਮੈਂ ਆਇਆ ਢਿਲਵਾਂ ਰੋਡ ਦੇ ਉੱਤੇ, ਤੇ ਜਿਹੜਾ ਪਰਲਾ ਠੇਕਾ ਆਪਣੇ ਉਹਦੇ ਥੋੜ੍ਹਾ ਪਿੱਛੇ ਬੈਠਾ ਸੀ, ਆਪਣੇ ਤੁਰਿਆ ਜਾਂਦਾ ਸੀ ਬੰਦਾ।
ਜੀ
ਉਹ ਮੈਨੂੰ ਕਹਿੰਦਾ ਵੀ ਸੁਭਾਨਪੁਰ ਜਾਣਾ। ਮੈਂ ਉਹਨੂੰ ਤੁਰਦੇ ਤੁਰਦੇ ਮੈਂ ਕਿਹਾ ਉਹ ਅੱਡਾ ਹੀ ਉਹ। ਮੈਂ ਜਦੋਂ ਉੱਧਰੋਂ ਮੁੜਿਆ ਇੱਧਰ ਨੂੰ ਅੰਦਰ ਨੂੰ ਪਿੰਡ ਵੱਲ ਨੂੰ ਨਾਲੋਂ, ਇੱਕ ਜਨਾਨੀ ਇੱਕ ਬੰਦਾ ਮੈਨੂੰ ਆ ਕਹਿੰਦਾ ਵੀ ਖਲੋ ਜਾ, ਖਲੋ ਜਾ, ਖਲੋ ਖਲੋ ਜਾ।
ਹਾਂ, ਪਿੰਡ ਵੱਲ। ਹੂੰ
ਨਾਲ ਹੀ ਉਹਨੇ ਮੋ- ਮੋਟਰਸਾਈਕਲ ਲਾ ਤਾ ਉਹਨੇ।
ਹੂੰ
ਮੈਨੂੰ ਕਹਿੰਦਾ ਵੀ ਇਹ ਜਿਹੜੇ ਬੰ- ਭਾਜੀ ਨੇ ਕਿ ਇਹਨਾਂ ਕੀ ਪੁੱਛਿਆ ਤੁਹਾਨੂੰ? ਮੈਂ ਕਿਹਾ ਮੈਨੂੰ ਰਾਹ ਪੁੱਛਿਆ ਉਹਨੇ। ਆਂਦਾ ਉਹ ਤੇ ਬਹੁਤ ਕਰਨੀਆਂ ਸੰਤ ਹੁਣ ਪਤਾ ਨਹੀਂ ਤੁਹਾਨੂੰ ਤੁਹਾਨੂੰ ਕਿੱਦਾਂ ਉਹਨਾਂ ਮਿਲਾ ਲਿਆ, ਤੇ ਬੋਲਦੇ ਨਹੀਂ ਹੁੰਦੇ ਉਹ। ਮੈਂ ਕਿਹਾ ਜਾਣਦੇ ਮੈਨੂੰ, ਮੈਨੂੰ ਤੁਰੇ ਜਾਂਦੇ ਮੈਨੂੰ। ਨਹੀਂ ਨਹੀਂ, ਖਲੋ ਜਾਓ, ਖਲੋ ਜਾਓ, ਇੱਕ ਮਿੰਟ ਖਲੋ ਤੇ ਜਾਓ, ਦੱਸੋ। ਅਜੇ ਇੰਨੀ ਗੱਲ ਕਰਦੇ ਆ ਤੇ ਮਗਰ ਹੀ ਉਹ ਆ ਗਿਆ ਉੱਥੇ ਮੇਰੇ। ਇੱਕ ਇੱਧਰ ਹੋ ਗਏ ਨੇ, ਇੱਕ ਇੱਧਰ ਹੋ ਗਏ ਨੇ, ਦੋਵਾਂ ਪਾਸੇ। ਨਾਲ ਹੀ ਮੇਰੇ ਰੱਖ ਲੱਗ ਪਿਆ। ਉਹ ਜਿਹੜਾ ਜਨਾਨੀ ਬੰਦਾ ਸੀ, ਉਹਨੇ ਉਹਨੂੰ ਰੁਪਈਆ ਪੰਜ ਸੌ ਕੱਢ ਕੇ ਫੜਾ ਤਾ ਮੇਰੇ ਮੋਟਰਸਾਈਕਲ ਤੋਂ ਜੀ। ਉਹਨੇ ਜੋ ਫੜਾ ਤਾ ਤੇ ਉਹ ਮੈਨੂੰ ਹੀ ਮੇਰੇ ਦੌਰ ਬਹੁਤ ਭੌਂ ਗਿਆ ਸੀ, ਮੈਨੂੰ ਪਤਾ ਹੀ ਨਹੀਂ ਲੱਗਣ ਡਿਆ ਮੈਂ ਕੀ ਕਹਿਣ ਡਿਆ।
ਨਹੀਂ, ਪੰਜ ਸੌ ਰੁਪਏ ਕਿੰਨੇ ਫੜਾਏ ਮਤਲਬ?
ਜਿਹੜਾ ਨਾਲ ਉਹਦੇ ਉਹਦੇ ਉਹਦਾ ਹੀ ਬੰਦਾ ਸੀ, ਜਿਹੜਾ ਜਨਾਨੀ ਬੰਦਾ ਰਲੇ ਹਨ ਨਾ ਨਾਲ ਇਕੱਠੇ ਹਨ, ਉਹਨੇ ਫੜਾਤਾ ਉਹਨੂੰ ਬਾਬੇ ਨੂੰ।
ਨਾਲ ਜਨਾਨੀ ਨਾਲ। ਅੱਛਾ। ਹੂੰ ਹੂੰ
ਬਾਬਾ ਜਿਹਾ ਲੱਗਦਾ ਸੀ, ਸਿਰ ਤੇ ਕੱਪੜਾ ਵਲੇਟਿਆ ਸੀ, ਪਰਨਾ ਬੰਨਿਆ ਸੀ ਤੇ ਥੱਲੇ ਗਲ 'ਚ ਪਾਇਆ ਸੀ ਪਰਨਾ।
ਮੰਨਿਆ ਹੋਇਆ ਹੈ।
ਤੇ ਜੋ ਉਹਨੂੰ ਫੜਾਇਆ ਤੇ ਉਹਨੇ ਇਸ ਤਰ੍ਹਾਂ ਰੋੜ ਰੋੜ ਕੇ ਫਿਰ ਉਹਨੂੰ ਫੜਾਤਾ। ਹੁਣ ਤੇ ਮੇਰੇ ਪਤਾ ਨਹੀਂ ਉਹਨਾਂ ਕੀ ਕੀਤਾ, ਮੇਰਾ ਦਿਮਾਗ, ਮੈਂ ਕੱਢ ਕੇ ਬਟਵਾ ਤੇ ਉਹਨੂੰ ਇਸ ਤਰ੍ਹਾਂ ਕੱਢਣ ਲੱਗਾ, ਪੈਸੇ ਕੱਢਣ ਲੱਗਾ ਤੇ ਉਹਨਾਂ ਫੜ ਕੇ ਮੇਰੇ ਕੋਲ ਪੈਸੇ ਬਟਵਾ ਕੱਢ ਕੇ ਤੇ ਆਪ ਹੀ ਫੜ ਲਏ ਪੈਸੇ। ਮੈਨੂੰ ਆਂਹਦੇ ਆ ਵੀ ਲਾ ਦੇ ਛਾਪ ਵੀ, ਕਿਉਂਕਿ ਮੈਂ ਮੇਰੇ ਦਿਮਾਗ 'ਚ ਨਹੀਂ ਕੋਈ ਪਤਾ ਲੱਗਾ ਵੀ ਕੀ ਕਰਨ ਡਿਆ ਕੀ ਨਹੀਂ। ਉਹਨੇ ਮੈਨੂੰ ਬਸ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਅਖਬਾਰ ਦੀ ਕੱਢੀ ਪਾਟੀ ਪੁਰਾਣੀ, ਉਹ ਫੜ ਕੇ ਉਹਦੇ ਵਿੱਚ ਪਤਾ ਨਹੀਂ ਕੀ ਸੀ, ਗੀਟੀਆਂ ਤੋਂ ਕਰਕੇ ਰੇੜ ਰੂੜ ਕੇ ਬੰਨ੍ਹ ਬੁੰਨ ਕੇ ਤੇ ਆਂਹਦੇ ਆਲਾ ਤੇਰੇ ਰੁਮਾਲ 'ਚ ਬੰਨ੍ਹ ਕੇ ਦਿੰਦੇ ਆ ਸਾਰਾ ਕੁਝ ਸਮਾਨ ਤੇਰਾ।
ਦਿਮਾਗ ਨੂੰ ਤੁਹਾਡੇ ਨੂੰ ਹੈਪੋਟਾਈਜ਼ ਕਰ ਦਿੱਤਾ ਉਹਨਾਂ ਨੇ। ਹੂੰ ਹੂੰ
ਉਹ ਚਿੱਟਾ ਰੁਮਾਲ ਸੀ ਬਿਲਕੁਲ ਅਲੱਗ, ਉਹਦੇ ਬੰਨ੍ਹ ਬੁੰਨ ਕੇ ਗਾਂਢ ਜੀ ਮੈਨੂੰ ਦੇ ਦਿੱਤਾ। ਮੈਨੂੰ ਆਂਹਦਾ ਪਾ ਲੈ ਜੇਬ 'ਚ।
ਮੈਨੂੰ ਨਹੀਂ ਪਤਾ ਲੱਗਾ ਉਹਨਾਂ ਦਾ ਮਤਲਬ ਵੀ ਕੀ ਕਰਨਾ ਇਹਨੇ ਕੀ ਨਹੀਂ, ਕਿੱਧਰ ਨੂੰ। ਮੈਂ ਚੁੱਪ ਕਰਕੇ ਮੋਟਰਸਾਈਕਲ ਚੱਕਿਆ, ਘਰ ਆ ਗਿਆ। ਮੈਂ ਸਬਜ਼ੀ ਲੈਣੀ ਸੀ ਰਾਜ, ਮੈਂ ਉਹ ਵੀ ਨਹੀਂ ਲਈ, ਮੇਰੇ ਤੋਂ ਪਤਾ ਹੀ ਪਤਾ ਨਹੀਂ ਲੱਗਾ ਕੀ ਹੋਇਆ। ਘਰ ਆ ਕੇ ਬੂਹੇ ਮੰਜੇ ਤੇ ਬਹਿ ਕੇ ਮੈਂ ਇਸ ਤਰ੍ਹਾਂ ਵੇਖਿਆ ਬਟੂਏ 'ਚ ਜਾਂ ਉਹ ਸਮਾਨ, ਉਹਦੇ ਦੋ ਗੀਟੀਆਂ ਨਿਕਲੀਆਂ ਤੇ ਅਖਬਾਰ ਪਾਟੀ, ਕੁਛ ਵੀ ਨਹੀਂ ਉਹਦੇ ਕਿਸੇ ਪਾਸੇ ਕੁਛ ਵੀ ਨਹੀਂ।
ਤੁਹਾਡਾ ਕੀ ਕੀ ਨੁਕਸਾਨ ਹੋਇਆ? ਬਟੂਏ 'ਚ ਕਿੰਨੇ ਕੁ ਪੈਸੇ ਸੀਗੇ ਤੇ ਹੋਰ ਕੀ ਨੁਕਸਾਨ ਹੋਇਆ?
ਬਟੂਏ 'ਚ ਮੇਰੇ ਦਸ ਕੁ ਹਜ਼ਾਰ ਰੁਪਈਆ ਸੀ, ਯਾਨੀ ਕਿ ਮੈਂ ਯਾਨੀ ਕੋਈ ਪੰਜ ਸਾਲ ਵੱਧ ਹੋਣਗੇ ਜਾਂ ਘੱਟ ਹੋਣਗੇ, ਦਸ ਹਜ਼ਾਰ ਰੁਪਈਆ ਸੀ।
ਹੂੰ
ਜਾਂ ਫੀਡ ਦੇ ਕੇ ਗਿਆ ਸੀ ਇੱਥੋਂ ਤੱਕ ਕੁਛ ਪਹਿਲਾਂ ਮੇਰੇ ਕੱਲ੍ਹ ਦੇ। ਤੇ ਇੱਕ ਛਾਪ ਸੀ ਮੇਰੀ ਚਾਲੀ ਹਜ਼ਾਰ ਦੀ ਛਾਪ ਸੀ ਆਹ ਸੋਨੇ ਦੀ ਬਾਈ।
ਸੋਨੇ ਦੀ?
ਉਹ ਸਭ ਕੁਝ ਕਰਕੇ ਤੇ ਮੈਂ ਫਿਰ ਦਵਾ ਦਵ ਇੱਥੋਂ ਭੱਜਿਆ, ਮੋਟਰਸਾਈਕਲ ਉਸੇ ਟਾਈਮ ਚੱਕਿਆ ਦਿਮਾਗ 'ਚ ਤੇ ਮੈਂ ਇੱਧਰ ਉੱਧਰ ਭੱਜਿਆ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਕੀ ਹੋਇਆ ਕੀ ਨਹੀਂ। ਮੈਂ ਘਰ ਆ ਗਿਆ ਵਾਪਸ। ਫਿਰ ਮੈਂ ਫਿਰ ਇੱਥੋਂ ਜਾ ਕੇ ਇੱਧਰ ਉੱਧਰ ਦੇਖਦੇ ਰਹੇ, ਮੁੰਡੇ ਨਾਲ ਗਏ, ਉਹ ਕੈਮਰਾ ਵੇਖ ਦਿੱਤਾ ਹੀ ਨਹੀਂ, ਬਸ ਇੱਥੋਂ ਤੱਕ ਹੀ।
ਤੇ ਇਸ ਬਾਬਤ ਬਾਰੇ ਤੁਸੀਂ ਜੋ ਹੈ, ਜੋ ਤੁਹਾਡੇ ਨਾਲ ਘਟਨਾ ਹੋਈ ਹੈ, ਇਸ ਬਾਬਤ ਬਾਰੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਇਹਦੀ ਜਾਣਕਾਰੀ ਦਿੱਤੀ ਹੈ?
ਉਹ ਹਾਂ, ਉੱਧਰ ਫਿਰ ਜਾ ਕੇ ਅਸੀਂ ਪੁਲਿਸ ਜਾ ਕੇ ਦੱਸਿਆ, ਉਹਨਾਂ ਪਰਚਾ ਲਿਖ ਲਿਆ ਸੀ। ਉਹ ਕਹਿੰਦੇ ਸਵੇਰੇ ਕਰਾਂਗੇ।
ਬੰਦੇ ਜਿਹੜੇ ਬੰਦੇ ਜਿਹੜੇ ਹੈਗੇ ਕਿ ਤੁਹਾਡੀ ਪਛਾਣ ਦੇ ਵਿੱਚ ਆਪਣੇ ਪਹਿਲਾਂ ਵੀ ਦੇਖੇ ਉਹਨਾਂ ਬੰਦਿਆਂ ਨੂੰ ਤੁਸੀਂ ਇੱਥੇ?
ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ ਉਹ ਦੇਖੇ ਬੰਦੇ ਹੀ ਉੱਪਰ ਹੀ ਬੰਦੇ।
ਕਿ ਓਪਰੇ ਬੰਦੇ ਹਨ? ਠੀਕ ਹੈ, ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕੇ ਇਹੋ ਹੀ ਕਰਦੇ ਆ ਵੀ ਚਲੋ ਸਾਡੇ ਨਾਲ ਜੋ ਕੁਝ ਹੋ ਗਿਆ ਹੋ ਗਿਆ, ਅੱਗੋਂ ਥੋੜ੍ਹੀ ਠੱਲ ਪਵੇ। ਹਰ ਬੰਦੇ ਨਾਲ ਇੱਦਾਂ ਹੋ ਰਿਹਾ, ਉਹ ਨਾ ਹੋਵੇ, ਥੋੜ੍ਹੀ ਪੁਲਿਸ ਕਰੇ ਜਾਂ ਮਤਲਬ ਥੋੜ੍ਹਾ ਖਿਆਲ ਰੱਖੇ। ਬਾਕੀ ਹੁਣ ਬੰਦਾ ਤਾਂ ਕੁਝ ਨਹੀਂ ਕਰ ਸਕਦਾ, ਉਹ ਪਤਾ ਨਹੀਂ ਕੀ ਧੂੜਦੇ ਆ ਜਾਂ ਉਹ ਮਤਲਬ ਕੋਈ ਕਿਸੇ ਨੂੰ ਮੰਤਰ ਮੁੰਤਰ ਮਾਰਦੇ ਆ। ਨਹੀਂ ਤਾਂ ਅਸੀਂ ਗੱਲ ਅਸੀਂ ਲੋਕਾਂ ਨੂੰ ਹੌਲ ਕਰਦੇ ਹਾਂ ਵੀ ਅਸੀਂ ਇਹੋ ਜਿਹੀ ਕਿਸ ਤਰ੍ਹਾਂ ਹੋ ਜਾਏਗੀ ਬੰਦੇ ਕੋਲ, ਪਰ ਨਹੀਂ ਸੁਣੀਦਾ ਸੀ, ਮੋਬਾਈਲ ਵੇਖੀਦਾ ਸੀ ਹਰ ਰੋਜ਼।
ਲੇਕਿਨ ਅੱਜ ਤੁਹਾਡੇ ਨਾਲ ਇਹ ਘਟਨਾ ਵਾਪਰ ਚੁੱਕੀ ਹੈ।
ਹਾਂ, ਉਹ ਫਿਰ ਕੱਲ੍ਹ ਹੋ ਗਈ ਹੈ ਤੇ ਫਿਰ ਬਹਿਣਾ ਸੀ, ਚੁੱਪ ਕਰਕੇ ਬਹਿ ਗਏ। ਪੁਲਿਸ ਨੂੰ ਪਰਚਾ ਦੇ ਦਿੱਤਾ ਸੀ ਵੀ ਕੋਈ ਗੱਲਬਾਤ ਕੱਲ੍ਹ ਨੂੰ ਨਾ ਹੋਵੇ ਕੋਈ ਦੱਸੇ।
ਤੇ ਨਜ਼ਦੀਕ ਦੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਵੀ ਖਲੋਏ ਗਏ ਆ?
ਅਹ ਕੈਮਰਾ ਇੱਕ ਹੈਗਾ ਉੱਥੇ ਸਾਹਮਣੇ, ਮੇਰੇ ਖਿਆਲ ਕਿਹਦਾ ਘਰ ਉਹ ਦਰਸ਼ਨ ਦਰਸ਼ਨ ਸਿੰਘ ਦਾ। ਦਰਸ਼ਨ ਸਿੰਘ ਦਾ। ਉਹਦੇ ਵੱਲ ਪਹਿਲੋਂ ਮੈਂ ਤੇ ਨਿੰਦਰ ਗਏ ਹਾਂ। ਇਹਨੂੰ ਉਹਨਾਂ ਦਾ ਬੰਦਾ ਆਪਣੇ ਕੀ ਉਹ ਡੇਅਰੀ ਵਾਲਾ, ਉਹਨੂੰ ਕਹਿ ਕੇ ਉਹ ਕਹਿੰਦਾ ਵੇਖ ਲਓ।
ਘਰ ਹੈ ਨਹੀਂ ਉਹਨਾਂ ਦਾ ਕੋਈ ਵੀ।
ਫਿਰ ਉਹ ਕਹਿੰਦੇ ਸੀ ਤਾਰ ਤੂਰ ਹਿੱਲੀ ਹੈ ਕੋਈ ਤੇ ਜਨਾਨੀਆਂ ਹੀ ਹਨ।
ਲੇਡੀਜ਼ ਨੇ ਸਾਰੇ ਉਹਨਾਂ ਘਰ।
ਤੇ ਬਾਅਦ ਚ ਫਿਰ ਮੈਨੂੰ ਉਹਨਾਂ ਨਾਲ ਗਿਆ ਸੀ, ਫਿਰ ਗੱਲ ਨਹੀਂ ਬਣੀ। ਉਹ ਵੇਖਾਂਗੇ।
ਚਲੋ।